ਨਵੀਂ ਵੀਡੀਓ ਵਿੱਚ।
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਆਪਣੇ ਛੋਟੇ ਦਾ ਹੈਗਾ ਜਨਮ ਦਿਨ ਆਦੇ ਇਹਦਾ ਅੱਜ ਆਪਣੇ ਦਾ, ਤੇ ਅੱਜ ਲਾਉਣ ਲੱਗਿਆ ਅਸੀਂ ਬੂਟੇ। ਇੱਕ ਲਿਆਂਦੀ ਆ ਆਪਾਂ ਅੰਗੂਰਾਂ ਦੀ ਵੇਲ ਤੇ ਇੱਕ ਆ ਹੈਗਾ ਵੱਡਾ ਬਦਾਮਾਂ ਦਾ, ਇੱਕ ਹੋਰ ਬੂਟਾ ਲੈ ਜਾਂਦਾ। ਤੇ ਅੰਗੂਰਾਂ ਦੀ ਵੇਲ ਤਾਂ ਆਪਾਂ ਦੇ ਇੱਥੇ ਟੋਆ ਕੱਢ ਕੇ ਲਾਉਂਦੇ ਆ। ਆਹ ਦੇ ਬਦਾਮਾਂ ਦਾ ਆਹ ਬੂਟਾ ਤਿੰਨ ਸਾਲ ਚਾਰ ਸਾਲ ਦਾ, ਇਹ ਇਹਦਾ ਦੋ ਵਾਰੀ ਫਲ ਵੀ ਦੇ ਗਿਆ। ਆ ਇਹਦੇ ਪਿਛਲੇ ਜਨਮ ਦਿਨ ਤੇ ਲਾਇਆ ਸੀਗਾ ਛੋਟੇ ਦੇ ਤੇ ਚੀਕੂ, ਇਹ ਵੀ ਪੂਰਾ ਵਧੀਆ ਚੱਲ ਪਿਆ। ਹੁਣ ਬਦਾਮਾਂ ਦਾ ਬੂਟਾ ਵੀ ਆਹ ਦੇ ਆਹ ਜਗ੍ਹਾ ਤੇ ਲਾ ਦਾਂਗੇ, ਇੱਥੇ ਟੋਆ ਕੱਢ ਕੇ। ਤੇ ਅੰਗੂਰਾਂ ਦੀ ਵੇਲ ਆ ਦੇ ਇੱਥੇ ਕੱਢਦੇ ਆ ਟੋਆ ਕੋਠੀ ਦੇ ਮਗਰ, ਕਿਉਂਕਿ ਇੱਥੇ ਜਾਲ ਜੂਲ ਬੁਣਨਾ ਸੌਖਾ ਨਾਲੇ, ਕਿਉਂਕਿ ਇੱਧਰ ਨੂੰ ਨਾਲੇ ਨਿੰਬੂ ਦਾ ਬੂਟਾ ਹੈਗਾ। ਇਹ ਕੱਢਦੇ ਆ ਟੋਆ, ਲਾਉਂਦੇ ਆ ਇੱਥੇ। ਇਹ ਆਪਾਂ ਇੱਥੇ ਕੱਢਦੇ ਆ ਟੋਆ ਅੰਗੂਰਾਂ ਦੀ ਵੇਲ ਨੂੰ, ਇੱਥੇ ਲਾਵਾਂਗੇ ਅੰਗੂਰਾਂ ਦੀ ਵੇਲ ਤੇ ਉਧਰਲੇ ਪਾਸੇ ਕੱਢਾਂਗੇ ਬਦਾਮਾਂ ਦੀ ਟੋਆ। ਇੱਥੇ ਲਾਵਾਂਗੇ ਆਪਾਂ ਬਦਾਮਾਂ ਦਾ ਬੂਟਾ, ਕਿਉਂਕਿ ਫਿਰ ਇਹਦੇ ਨਾਲ ਮਿੱਟੀ ਸਿੱਟ ਦਾਂਗੇ, ਉੱਚਾ ਥਾਂ ਕਰਾਂਗੇ, ਕਿਉਂਕਿ ਬਦਾਮਾਂ ਦੇ ਬੂਟੇ ਨੂੰ ਨਾ ਪਾਣੀ ਦੀ ਘੱਟ ਲੋੜ ਆ, ਕਿਉਂਕਿ ਇਹਨੂੰ ਆਸੇ ਪਾਸਿਓਂ ਮਿੱਟੀ ਜਦੋਂ ਆਪਣਾ ਝੋਨਾ ਵੱਢਿਆ ਗਿਆ ਮਿੱਟੀ ਲਾ ਦਾਂਗੇ। ਆ ਵੀ ਹੁਣ ਆਪਾਂ ਲਿਫਾਫਾ ਦਿੱਤਾ ਪਹਾੜ ਆ ਤੇ ਆਹ ਲੱਗੇ ਆ ਲਾਉਣ ਬੂਟਾ ਬਦਾਮਾਂ ਦਾ। ਤੇ ਮਿੱਟੀ ਤੁੰਨ ਦੀ ਨਾਲ ਪਾ ਦੇ ਪੁੱਤ, ਮਿੱਟੀ ਪਾ ਦੇ, ਤੂੰ ਵੀ ਪਾ ਦੇ। ਹਾਂ, ਤੇ ਲੱਗਿਆ ਹੁਣ ਅੰਗੂਰਾਂ ਦੀ ਵੇਲ ਨਾਲੇ ਇੱਧਰ, ਕਿਉਂਕਿ ਕੰਧ ਦੇ ਨਾਲ ਜਾਲ ਜੂਲ ਬੁਣਨਾ ਸੌਖਾ ਹੋ ਜਾਊਗਾ। ਟੰਬੇ ਜੇ ਗੱਡ ਕੇ ਗੱਡ ਕੇ ਇੱਧਰਲੇ ਪਾਸੇ ਚਾੜਨੀ ਸੌਖੀ ਹੋ ਜੂ, ਤੇ ਨਾਲੇ ਪਾਸੇ ਆ, ਇੱਕ ਪਾਸੇ ਹੀ ਆ, ਇਹਦੇ ਨਾਲ ਵਧੀਆ। ਆਪਾਂ ਦੋਨਾਂ ਬੱਚਿਆਂ ਦੇ ਜਨਮ ਮੌਕੇ ਬੂਟਾ ਲਵਾ ਦਈਦਾ ਇੱਕ ਇੱਕ, ਦੋ ਦੋ, ਤੇ ਐਤਕੀ ਆਪਾਂ ਇਹ ਦੋ ਲਵਾ ਦੇਣ ਮੌਕੇ ਆ ਵੀ ਜਨਮ ਦਿਨ ਮੌਕੇ ਹੀ ਲੱਗੀ ਵੀ ਆ ਜਾਮਣ ਵੀ। ਤੇ ਆ ਕਿੰਨੂ ਦਾ ਬੂਟਾ ਵੀ ਵਧੀਆ ਚੱਲ ਪਿਆ। ਫਲਦਾਰ ਬੂਟਾ ਰਹਿ ਗਈ ਇੱਕ ਅੱਧਾ ਲਵਾ ਦਈਦਾ ਆਪਾਂ। ਆਹ ਹਲਦੀ ਦੇਖੋ ਇਹਨੂੰ, ਉੱਥੇ ਅੰਬ ਦਾ ਬੂਟਾ ਖੜਾ ਦੇਖੋ ਉਹਦੇ ਆਹ ਵਾਲਾ।
ਤੇ ਝੋਨਾ ਦੇਖੋ, ਇਸ ਨੂੰ ਆਪਣੇ ਨੂੰ ਪੂਸਾ ਚੁਤਾਲੀ ਆ ਇਹ, ਯਾਨੀ ਕਿ ਇਹ 'ਚ ਹੈ ਹਲਦੀ ਰੋਗ ਹੈ ਹੈਗਾ, ਯਾਨੀ ਕਿ ਇੰਨਾ ਨਹੀਂ, ਯਾਨੀ ਕਿ ਛੱਬੀ ਨੂੰ ਬਾਹਲਾ ਗਾ, ਯਾਨੀ ਕਿ ਪੂਸੇ ਨੂੰ ਬਹੁਤ ਘੱਟ ਆ। ਯਾਨੀ ਕਿ ਹੈ ਹੈਗਾ ਵੀ ਐਂ ਕਹੀਏ ਵੀ ਹੈ ਨਹੀਂ ਗਾ, ਵੀ ਜਮਾਂ ਹੀ ਜਮਾਂ ਹੀ ਸਾਫ਼ ਆ। ਤੇ ਇਹ ਆਪਣਾ ਪਿੰਡ ਵਾਲਾ ਖੇਤ ਆ। ਮੈਂ ਹੁਣ ਇਹ 'ਚ ਮੋਟਰ ਛੱਡਾਂਗੇ, ਪਾਣੀ ਮੋੜ ਮੋੜ ਹੀ ਲਾਈ ਜਾਂਦੇ ਆ। ਦੇਖੋ ਆਹ ਦੇ ਮੁੰਜਰਾਂ ਐ, ਇਹ ਜਾਣੀ ਕਿ ਠੀਕ ਆ, ਜਾਣੀ ਕਿ ਛੱਬੀ ਦੇ ਤਾਂ ਕੋਈ ਮੁੰਜਰ ਰਹੀ ਹੋਈ ਨਹੀਂ, ਫੁੱਲ ਹੀ ਪੈ ਗਈ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।